ਇੱਕ ਸੁਨਿਆਰੇ ਦੀ ਦੁਕਾਨ ਤੇ ਇਸ ਸ਼ਾਤਿਰ ਸ਼ਖਸ ਦੇ ਵੱਲੋਂ ਵੱਡਾ ਕਾਰਨਾਮਾ ਕੀਤਾ ਗਿਆ। ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿੱਥੇ ਕਿ ਇਸ ਸ਼ਖਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੀੜਿਤ ਜੋ ਦੁਕਾਨਦਾਰ ਹੈ, ਉਸ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਇਹ ਸ਼ਖਸ ਮੇਰੀ ਦੁਕਾਨ ਤੇ ਆਇਆ, ਸ਼ਕਲੋਂ ਇਹ ਇਹੋ ਜਿਹਾ ਨਹੀਂ ਲੱਗਦਾ ਸੀਗਾ ਕਿ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਵੇਗਾ। ਦਰਅਸਲ ਜਦੋਂ ਉਹ ਦੁਕਾਨ ਤੇ ਪਹੁੰਚਦਾ ਹੈ ਤੇ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਅੰਗੂਠੀ ਦਿਖਾ ਦਿਓ, ਤੇ ਜਦੋਂ ਹੀ ਦੁਕਾਨਦਾਰ ਪਿੱਛੇ ਨੂੰ ਮੁੜ ਕੇ ਅੰਗੂਠੀ ਚੁੱਕਣ ਲੱਗਦਾ ਹੈ ਤਾਂ ਉਸੇ ਹੀ ਤਰੀਕੇ ਦੇ ਨਾਲ, ਯਾਨੀ ਕਿ ਸ਼ਾਤਿਰ ਤਰੀਕੇ ਦੇ ਨਾਲ ਉਸ ਸ਼ਖਸ ਨੇ ਉੱਥੋਂ ਘੱਟੋ ਘੱਟ 10 ਗ੍ਰਾਮ ਦੀ ਜਿਹੜੀ ਹੈ ਉੱਥੋਂ ਮੁੰਦਰੀ ਜਿਹੜੀ ਚੋਰੀ ਕਰ ਲੈਂਦਾ ਤੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ। ਲੇਕਿਨ ਦੁਕਾਨਦਾਰ ਨੂੰ ਕੋਈ ਵੀ ਭਣਕ ਨਹੀਂ ਲੱਗਦੀ। ਸੀਸੀਟੀਵੀ ਫੁਟੇਜ ਦੇਖ ਸਕਦੇ ਹੋ, ਕਿਉਂਕਿ ਜਦੋਂ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਤਾਂ ਸਾਰਾ ਖੁਲਾਸਾ ਹੋ ਜਾਂਦਾ ਹੈ। ਤਾਂ ਦੁਕਾਨਦਾਰ ਕਹਿੰਦਾ ਹੈ ਕਿ ਜਦੋਂ ਮੈਂ ਸ਼ਾਮ ਨੂੰ ਹਿਸਾਬ ਕਿਤਾਬ ਕਰਦਾ ਹੈ ਤਾਂ ਜਾ ਕੇ ਮੈਨੂੰ ਪਤਾ ਲੱਗਦਾ ਸੀਸੀਟੀਵੀ ਫੁਟੇਜ ਤੋਂ ਕਿ ਇਸ ਸ਼ਖਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਿਵੇਂ ਉਸ ਦੇ ਵੱਲੋਂ 10 ਗ੍ਰਾਮ ਦੀ ਅੰਗੂਠੀ ਜਿਹੜੀ ਹੈ ਉਹ ਬੜੀ ਸ਼ਾਤਿਰ ਤਰੀਕੇ ਦੇ ਨਾਲ ਆਪਣੀ ਜੇਬ ਦੇ ਵਿੱਚ ਪਾ ਕੇ ਇਹ ਸ਼ਖਸ ਚਲਾ ਗਿਆ। ਹਾਲਾਂਕਿ ਪੁਲਿਸ ਨੂੰ ਜਿਹੜੀ ਇਤਲਾਹ ਕਰ ਦਿੱਤੀ ਗਈ ਹੈ, ਹੁਣ ਪੁਲਿਸ ਇਸ ਦੇ ਉੱਪਰ ਕੀ ਕਾਰਵਾਈ ਕਰਦੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੇ ਫੁਟੇਜ ਦੇ ਵਿੱਚੋਂ ਇਹ ਸਾਰਾ ਹੀ ਵਾਰਦਾਤ ਜਿਵੇਂ ਜਿਵੇਂ ਕੀਤੀ ਗਈ ਇਸ ਸ਼ਖਸ ਦੇ ਵੱਲੋਂ, ਕਿਵੇਂ ਉਸ ਅੰਗੂਠੀ ਨੂੰ ਚੁੱਕਿਆ ਗਿਆ, ਕਿਵੇਂ ਉਸ ਅੰਗੂਠੀ ਨੂੰ ਚੁੱਕ ਕੇ ਆਪਣੀ ਜੇਬ ਦੇ ਵਿੱਚ ਪਾਇਆ ਗਿਆ, ਸਾਰੀ ਵਾਰਦਾਤ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਲੇਕਿਨ ਇਹ ਤਸਵੀਰਾਂ ਦੇਖ ਸਕਦੇ ਹੋ, ਦੁਕਾਨਦਾਰ ਦਾ ਕਹਿਣਾ ਕਿ ਸ਼ਕਲ ਤੋਂ ਇਹ ਸ਼ਖਸ ਬਿਲਕੁਲ ਵੀ ਚੋਰ ਨਹੀਂ ਸੀ ਲੱਗਦਾ, ਲੇਕਿਨ ਜਿਸ ਤਰੀਕੇ ਦੇ ਨਾਲ, ਜਿਸ ਚਲਾਕੀ ਦੇ ਨਾਲ ਇਸਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਹੈਰਾਨੀਜਨਕ ਸੀਗਾ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਦੁਕਾਨਦਾਰ ਨੇ ਵੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਉਸ ਤੋਂ ਬਾਅਦ ਜਾ ਕੇ ਉਸ ਨੂੰ ਪਤਾ ਲੱਗਾ ਕਿ ਇਹ ਜਿਹੜੀ ਅੰਗੂਠੀ ਸੀਗੀ ਉਹ ਇਸ ਸ਼ਖਸ ਦੇ ਵੱਲੋਂ ਚੁੱਕੀ ਗਈ ਸੀਗੀ। ਲੇਕਿਨ ਇਹ ਸਾਰੀ ਘਟਨਾ ਜਿਹੜੀ ਹੈ ਉਹ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਦੇਖ ਸਕਦੇ ਹੋ, ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾ ਰਿਹਾ। ਉਸ ਤੋਂ ਬਾਅਦ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਆਪਣੇ ਕਮੈਂਟ ਜਿਹੜੇ ਉਹ ਕਮੈਂਟ ਬਾਕਸ 'ਚ ਜ਼ਰੂਰ ਦਿਓ।
ਮੇਰਾ ਨਾਮ ਮਹਿੰਦਰ ਸਿੰਘ ਹੈ। ਸਾਡੀ ਦੁਕਾਨ ਹੈ ਪੁਰਾਣਾ ਬਾਜ਼ਾਰ ਫਿਰੋਜ਼ਪੁਰ ਸਿਟੀ 'ਚ, ਵੈਸੇ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ। ਇਹ ਲੜਕਾ ਆਇਆ ਇੱਕ ਦਿਨ ਪਹਿਲਾਂ ਤੇ ਸਾਡੇ ਕੋਲ ਜਿਸ ਵੇਲੇ ਦੇਖਿਆ ਇਹਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੁੰਦਰੀ ਚਾਹੀਦੀ, ਸਮਾਨ ਦਿਖਾਓ। ਕੁਛ ਹੋਰ ਕਸਟਮਰ ਸੀ, ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ, ਅਣਪਛਾਤਾ ਸੀਗਾ, ਉਹਨੇ ਆਪਣਾ ਨੰਬਰ ਵੀ ਦਿੱਤਾ, ਨਾਮ ਵੀ ਦਿੱਤਾ, ਉਹ ਸਭ ਕੁਝ ਫੇਕ ਨਿਕਲਿਆ ਉਹ। ਤੇ ਜਿਸ ਵੇਲੇ ਉਹਨੇ ਦੇਖਿਆ ਤੇ ਉਹਨੇ ਇੱਕ ਰਿੰਗ ਵਿੱਚੋਂ ਚੋਰੀ ਕਰ ਲਈ ਉਹ। ਤੇ ਜਿਸ ਵੇਲੇ ਚੋਰੀ ਕਰ ਲਈ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਸਾਰਾ ਕੁਝ ਕਲੀਅਰ ਆ ਚੁੱਕਾ ਹੈ, ਚੋਰੀ ਕਰਦਾ ਆ ਔਰ ਆਪਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਨਜ਼ਰ।
ਉਸਦੀ ਫੋਟੋ ਵੀ ਸਾਫ਼ ਕਲੀਅਰ ਆਈ ਹੈ।
ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੋਈ ਹੈ ਔਰ ਸਭ ਕੁਝ ਉਹਦੇ 'ਚ ਸੀਸੀਟੀਵੀ ਫੁਟੇਜ ਵੀ ਆ ਚੁੱਕਾ ਹੈ ਉਹ। ਔਰ ਇਹਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ। ਅਸੀਂ ਉਮੀਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਔਰ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਉਹ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਲੈ ਕੇ ਗਿਆ ਹੈਗਾ?
ਉਹ ਇੱਕ ਸੋਨੇ ਦੀ ਮੁੰਦਰੀ ਹੈ, ਜਿਹਦਾ ਵਜ਼ਨ ਕੋਈ ਕਰੀਬ 10 ਗ੍ਰਾਮ ਹੈ, 9 ਗ੍ਰਾਮ 900 ਵਜ਼ਨ ਹੈ। 22 ਕੈਰਟ ਹੋਲਮਾਰਕ ਦੀ ਮੁੰਦਰੀ ਬਣੀ ਹੈ, ਜੈਂਟਸ ਮੁੰਦਰੀ ਹੈ, ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਹੈ, ਜਿੱਦਾਂ ਅੱਜ ਕੱਲ੍ਹ ਚੱਲਦੇ ਨੇ।
ਸਰ, ਇਹ ਲੈ ਕਿਵੇਂ ਗਿਆ?
ਬਸ ਉਹਨੇ ਅਸੀਂ ਦਿਖਾ ਰਹੇ ਸੀਗੇ, ਮੇਰੀ ਥੋੜ੍ਹਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈ ਹੈ ਤੇ ਪਿੱਛੋਂ ਉਹਨੇ ਰਿੰਗ ਉਹ ਟਰੇ ਦੇ ਚੋਂ ਉਠਾ ਲਈ, ਉਠਾ ਕੇ ਤੇ ਮੌਕਾ ਵੇਖ ਕੇ ਬਾਅਦ 'ਚ ਉਹਨੇ ਆਪਣੀ ਜੇਬ ਵਿੱਚ ਪਾ ਲਈ ਉਹ।
ਔਰ ਅਸੀਂ ਜਿਸ ਵੇਲੇ ਸ਼ਾਮ ਨੂੰ ਆਪਣਾ ਸਟਾਕ ਚੈੱਕ ਕੀਤਾ, ਉਦੋਂ ਪਤਾ ਲੱਗਾ ਜਾ ਕੇ ਕਿ ਵਿੱਚੋਂ ਇੱਕ ਰਿੰਗ ਘੱਟ ਹੈਗੀ ਹੈ।
ਫਿਰ ਤੁਸੀਂ ਸੀਸੀਟੀਵੀ ਵੀ ਦੇਖੀ?
ਅਸੀਂ ਸੀਸੀਟੀਵੀ ਦੇਖਿਆ, ਫੁਟੇਜ ਦੇਖਿਆ, ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ ਔਰ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ ਸੀਸੀਟੀਵੀ ਦੇ, ਪੈਨ ਡਰਾਈਵ 'ਚ ਪਾਇਆ ਹੈ ਉਹ, ਔਰ ਉਹਦੇ ਵਿੱਚ ਸਭ ਕੁਝ ਕਲੀਅਰ ਆ ਰਿਹਾ ਇਹਨੇ ਜਿਹੜੀ ਚੋਰੀ ਕੀਤੀ ਉਹ।
ਸਰ, ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ਕਲ ਤੋਂ?
ਸ਼ਕਲ ਤੋਂ ਨਹੀਂ ਸੀ ਲੱਗ ਰਿਹਾ, ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ ਔਰ ਹਿੰਦੂ ਜੈਂਟਲਮੈਨ ਟਾਈਪ ਲੁੱਕ ਸੀਗੀ ਉਹਦੀ, ਪਰ ਆਪਾਂ ਕੁਝ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਦੇ ਕੀ ਵਿਚਾਰ ਹੋ ਸਕਦੇ ਨੇ ਉਹ।